ਆਪਣੇ ਆਪ ਨੂੰ ਬੜਾ ਵੱਡਾ ਵਿਦਵਾਨ ਤੇ ਉੱਚ ਆਗੂ ਜਿਹੜਾ ਸਮਝਦਾ ਹੈ ਮਨਜਿੰਦਰ ਸਿੰਘ ਸਿਰਸਾ, ਜਿਹਨੇ ਕਿ ਬੀਜੇਪੀ ਦੀ ਜਿੱਤ ਦੀ ਖੁਸ਼ੀ ਵਿੱਚ ਗਲ 'ਚ ਢੋਲ ਪਾ ਕੇ ਵਜਾਇਆ। ਲੱਖ ਦੀ ਲਾਹਨਤ ਇਹੋ ਜਿਹੇ ਸਿੱਖ ਤੇ। ਲੋਕ ਸਭਾ ਦੀਆਂ ਚੋਣਾਂ 'ਚ ਕਿਸੇ ਵੀ ਉਮੀਦਵਾਰ ਨੇ ਜਿੱਤ ਹਾਸਲ ਕੀਤੀ, ਪਰ ਸਿੱਖ ਕੌਮ ਦੀ ਸੁਪਰੀਮ ਸ਼ਕਤੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਇੱਕ ਆਦੇਸ਼ ਜਾਰੀ ਸੀ ਵੀ ਇਹਨਾਂ ਚੋਣਾਂ 'ਚ ਕੋਈ ਵੀ ਸਿੱਖ ਜਿਹੜਾ ਹੈ ਉਹ ਆਪਦੇ ਜਿੱਤੇ ਹੋਏ ਉਮੀਦਵਾਰ ਦੀ ਖੁਸ਼ੀ ਨਹੀਂ ਮਨਾਵੇਗਾ। ਪਰ ਹੱਦਾਂ ਪਾਰ ਕਰ ਦਿੱਤੀਆਂ। ਆਪਣੇ ਆਪ ਨੂੰ ਬੜਾ ਵੱਡਾ ਵਿਦਵਾਨ ਤੇ ਉੱਚ ਆਗੂ ਜਿਹੜਾ ਸਮਝਦਾ ਹੈ ਮਨਜਿੰਦਰ ਸਿੰਘ ਸਿਰਸਾ, ਜਿਹਨੇ ਕਿ ਬੀਜੇਪੀ ਦੀ ਜਿੱਤ ਦੀ ਖੁਸ਼ੀ ਵਿੱਚ ਗਲ 'ਚ ਢੋਲ ਪਾ ਕੇ ਵਜਾਇਆ। ਲੱਖ ਦੀ ਲਾਹਨਤ ਇਹੋ ਜਿਹੇ ਸਿੱਖ ਤੇ। ਕਿਹੜਾ ਹਫਤਾ, ਕਿਹੜੇ ਦਿਨ ਚੱਲਦੇ ਆ, ਕਿਹੋ ਜਿਹੇ ਮਗਰਮੱਛ ਦੇ ਫਿਰ ਤੂੰ ਹੰਝੂ ਵਹਾਉਣਾ ਹੈ, ਜਦ ਕਿ ਸਾਰੀ ਦੁਨੀਆ ਨੂੰ ਇਸ ਗੱਲ ਦਾ ਪਤਾ ਹੈ ਕਿ ਆਹ ਜਿਹੜਾ ਸ਼ਹੀਦੀ ਹਫਤਾ ਚੱਲ ਰਿਹਾ ਹੈ ਉਹ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ, ਜਿੱਥੇ ਕਿ ਸ਼੍ਰੀ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਇਆ ਗਿਆ, ਸਾਡਿਆਂ ਉੱਥੇ ਸੰਗਤਾਂ ਨੂੰ ਸ਼ਹੀਦ ਕੀਤਾ ਗਿਆ, ਸਾਡੇ ਕੌਮੀ ਯੋਧਿਆਂ ਨੂੰ ਸ਼ਹੀਦ ਕੀਤਾ ਗਿਆ, ਛੋਟੇ ਛੋਟੇ ਦੁੱਧ ਚੁੰਘਦੇ ਬੱਚਿਆਂ ਦੇ ਸੀਨਿਆਂ 'ਚ ਗੋਲੀਆਂ ਮਾਰੀਆਂ ਗਈਆਂ, ਮਾਵਾਂ ਦੇ ਤੜਪਦੇ ਸੀਨਿਆਂ 'ਚ ਗੋਲੀਆਂ ਮਾਰੀਆਂ ਗਈਆਂ। ਇਹੋ ਜਿਹਾ ਮੰਜ਼ਰ ਜਿਹੜਾ ਅਜੇ ਤੱਕ ਦੁਨੀਆ 'ਚ ਕਿਤੇ ਵੇਖਿਆ ਨਹੀਂ ਗਿਆ, ਉਹ ਜਿਹੜਾ ਸ਼ਹੀਦੀ ਅਸੀਂ ਚਾਲ੍ਹਵੀਂ ਵਰ੍ਹੇਗੰਢ ਮਨਾ ਰਹੇ ਹਾਂ। ਪਰ ਤੇਰੇ ਵਰਗੇ ਲੋਕ ਜਿਨ੍ਹਾਂ ਨੂੰ ਹੁਣੇ ਝੱਟ ਬਾਅਦ ਤੂੰ ਲਾਈਵ ਹੋ ਕੇ ਜਾਂ ਥੋੜੇ ਸਮੇਂ ਬਾਅਦ ਹੋ ਕੇ ਸਿੱਖ ਧਰਮ ਦੀਆਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਰਹੇਗਾ, ਇਹ ਚੌਧਰਾਂ ਦੇ ਭੁੱਖੇ ਲੋਕ ਜਿਨ੍ਹਾਂ ਨੇ ਇੱਥੇ ਪੰਜਾਬ ਦੀ ਧਰਤੀ ਤੇ ਵੀ ਆਹ ਚੁਰਾਸੀ ਜੂਨ ਦਾ ਜਿਹੜਾ ਮਹੀਨਾ ਚੱਲ ਰਿਹਾ ਹੋਵੇ ਯਾਦ ਕਰੀ, ਉਸ ਮਹੀਨੇ ਦੇ ਵਿੱਚ ਕਿਹਨੂੰ ਬਹੁਮਤ ਦਿੱਤਾ, ਉਹ ਵੀ ਸ਼ਰਮ ਨਾਲ ਡੁੱਬ ਕੇ ਮਰ ਜਾਣ ਤੇ ਸ਼ਰਮ ਨਾਲ ਡੁੱਬ ਕੇ ਮਰ ਜੇ ਮਨਜਿੰਦਰ ਸਿੰਘ ਸਿਰਸਾ, ਜਿਹਨੇ ਇਹ ਕਰਤੂਤ ਕਰਕੇ ਵਿਖਾਤੀ ਕਿ ਉਹਨੇ ਆਪਦੇ ਗਲ 'ਚ ਢੋਲ ਪਾ ਕੇ ਵਜਾ ਕੇ ਬੀਜੇਪੀ ਦੀ ਜਿਹੜੀ ਖੁਸ਼ੀ ਮਨਾਈ ਹੈ। ਇਹ ਇੱਕ ਲਾਹਨਤੀ ਸ਼ਬਦ ਨੇ ਤੇਰੇ ਵਾਸਤੇ ਮਨਜਿੰਦਰ ਸਿਰਸਾ, ਇਸ ਤੋਂ ਵੱਧ ਹੋਰ ਕੋਈ ਸ਼ਬਦ ਨਹੀਂ ਹੋ ਸਕਦੇ। ਬਹੁਤ ਨੀਚ ਤੇ ਗਿਰੀ ਹਰਕਤ ਕੀਤੀ ਹੈ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨੇ ਚੁੱਪ ਚਪੀਤੇ ਆਪਦੀ ਜਿਹੜੀ ਖੁਸ਼ੀ ਨੂੰ ਗੁਰੂ ਘਰ ਜਾ ਕੇ ਮਨਾ ਕੇ ਅਰਦਾਸ ਕਰ ਲਈ, ਜਿਨ੍ਹਾਂ ਦੀ ਜਿੱਤ ਹਾਸਲ ਹੋਈ ਹੈ। ਚੰਗੀ ਗੱਲ ਹੈ, ਪਰ ਤੂੰ ਇੱਕ ਜਿਹੜਾ ਆਪਣੇ ਆਪ ਨੂੰ ਸਿੱਖ ਆਗੂ ਸਮਝਦਾ ਹੈ, ਸਭ ਤੋਂ ਮਾੜੀ ਤੇ ਦੁਨੀਆ ਦੀ ਇੱਕ ਵੱਡੀ ਲਾਹਨਤ ਆਪਦੇ ਸਿਰ 'ਚ ਪਵਾ ਕੇ ਇਹਨਾਂ ਦਿਨਾਂ 'ਚ ਤੇਰੇ ਖੁਸ਼ੀ ਨਹੀਂ, ਇਹ ਸਮਝ ਲਈ ਵੀ ਤੈਨੂੰ ਕੌਮ ਦੀਆਂ ਸਾਰੀ ਉਮਰ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ।
ਵਾਹਿ ਖਾਲਸਾ, ਵਾਹਿ ਫਤਿਹ।
ਸਾਹਿਬ ਵਾਹਿਗੁਰੂ। ਲੋਕ ਸਭਾ ਦੀਆਂ ਚੋਣਾਂ 'ਚ ਕਿਸੇ ਵੀ ਉਮੀਦਵਾਰ ਨੇ ਜਿੱਤ ਹਾਸਲ ਕੀਤੀ, ਪਰ ਸਿੱਖ ਕੌਮ ਦੀ ਸੁਪਰੀਮ ਸ਼ਕਤੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਇੱਕ ਆਦੇਸ਼ ਜਾਰੀ ਸੀ ਵੀ ਇਹਨਾਂ ਚੋਣਾਂ 'ਚ ਕੋਈ ਵੀ ਸਿੱਖ ਜਿਹੜਾ ਹੈ ਉਹ ਆਪਦੇ ਜਿੱਤੇ ਹੋਏ ਉਮੀਦਵਾਰ ਦੀ ਖੁਸ਼ੀ ਨਹੀਂ ਮਨਾਵੇਗਾ। ਪਰ ਹੱਦਾਂ ਪਾਰ ਕਰ ਦਿੱਤੀਆਂ। ਆਪਣੇ ਆਪ ਨੂੰ ਬੜਾ ਵੱਡਾ ਵਿਦਵਾਨ ਤੇ ਉੱਚ ਆਗੂ ਜਿਹੜਾ ਸਮਝਦਾ ਹੈ ਮਨਜਿੰਦਰ ਸਿੰਘ ਸਿਰਸਾ, ਜਿਹਨੇ ਕਿ ਬੀਜੇਪੀ ਦੀ ਜਿੱਤ ਦੀ ਖੁਸ਼ੀ ਵਿੱਚ ਗਲ 'ਚ ਢੋਲ ਪਾ ਕੇ ਵਜਾਇਆ। ਲੱਖ ਦੀ ਲਾਹਨਤ ਇਹੋ ਜਿਹੇ ਸਿੱਖ ਤੇ। ਕਿਹੜਾ ਹਫਤਾ, ਕਿਹੜੇ ਦਿਨ ਚੱਲਦੇ ਆ, ਕਿਹੋ ਜਿਹੇ ਮਗਰਮੱਛ ਦੇ ਫਿਰ ਤੂੰ ਹੰਝੂ ਵਹਾਉਣਾ ਹੈ, ਜਦ ਕਿ ਸਾਰੀ ਦੁਨੀਆ ਨੂੰ ਇਸ ਗੱਲ ਦਾ ਪਤਾ ਹੈ ਕਿ ਆਹ ਜਿਹੜਾ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ, ਉਹ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ, ਜਿੱਥੇ ਕਿ ਸ਼੍ਰੀ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਇਆ ਗਿਆ, ਸਾਡਿਆਂ ਉੱਥੇ ਸੰਗਤਾਂ ਨੂੰ ਸ਼ਹੀਦ ਕੀਤਾ ਗਿਆ, ਸਾਡੇ ਕੌਮੀ ਯੋਧਿਆਂ ਨੂੰ ਸ਼ਹੀਦ ਕੀਤਾ ਗਿਆ, ਛੋਟੇ ਛੋਟੇ ਦੁੱਧ ਚੁੰਘਦੇ ਬੱਚਿਆਂ ਦੇ ਸੀਨਿਆਂ 'ਚ ਗੋਲੀਆਂ ਮਾਰੀਆਂ ਗਈਆਂ, ਮਾਵਾਂ ਦੇ ਤੜਪਦੇ ਸੀਨਿਆਂ 'ਚ ਗੋਲੀਆਂ ਮਾਰੀਆਂ ਗਈਆਂ। ਇਹੋ ਜਿਹਾ ਮੰਜ਼ਰ ਜਿਹੜਾ ਅਜੇ ਤੱਕ ਦੁਨੀਆ 'ਚ ਕਿਤੇ ਵੇਖਿਆ ਨਹੀਂ ਗਿਆ, ਉਹ ਜਿਹੜਾ ਸ਼ਹੀਦੀ ਅਸੀਂ ਚਾਲ੍ਹਵੀਂ ਵਰ੍ਹੇਗੰਢ ਮਨਾ ਰਹੇ ਹਾਂ। ਪਰ ਤੇਰੇ ਵਰਗੇ ਲੋਕ ਜਿਨ੍ਹਾਂ ਨੂੰ ਹੁਣੇ ਝੱਟ ਬਾਅਦ ਤੂੰ ਲਾਈਵ ਹੋ ਕੇ ਜਾਂ ਥੋੜੇ ਸਮੇਂ ਬਾਅਦ ਹੋ ਕੇ ਸਿੱਖ ਧਰਮ ਦੀਆਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਰਹੇਗਾ, ਇਹ ਚੌਧਰਾਂ ਦੇ ਭੁੱਖੇ ਲੋਕ ਜਿਨ੍ਹਾਂ ਨੇ ਇੱਥੇ ਪੰਜਾਬ ਦੀ ਧਰਤੀ ਤੇ ਵੀ ਆਹ ਚੁਰਾਸੀ ਜੂਨ ਦਾ ਜਿਹੜਾ ਮਹੀਨਾ ਚੱਲ ਰਿਹਾ ਹੋਵੇ ਯਾਦ ਕਰੀ, ਉਸ ਮਹੀਨੇ ਦੇ ਵਿੱਚ ਕਿਹਨੂੰ ਬਹੁਮਤ ਦਿੱਤਾ, ਉਹ ਵੀ ਸ਼ਰਮ ਨਾਲ ਡੁੱਬ ਕੇ ਮਰ ਜਾਣ ਤੇ ਸ਼ਰਮ ਨਾਲ ਡੁੱਬ ਕੇ ਮਰ ਜੇ ਮਨਜਿੰਦਰ ਸਿੰਘ ਸਿਰਸਾ, ਜਿਹਨੇ ਇਹ ਕਰਤੂਤ ਕਰਕੇ ਵਿਖਾਤੀ ਕਿ ਉਹਨੇ ਆਪਦੇ ਗਲ 'ਚ ਢੋਲ ਪਾ ਕੇ ਵਜਾ ਕੇ ਬੀਜੇਪੀ ਦੀ ਜਿਹੜੀ ਖੁਸ਼ੀ ਮਨਾਈ ਹੈ। ਇਹ ਇੱਕ ਲਾਹਨਤੀ ਸ਼ਬਦ ਨੇ ਤੇਰੇ ਵਾਸਤੇ ਮਨਜਿੰਦਰ ਸਿਰਸਾ, ਇਸ ਤੋਂ ਵੱਧ ਹੋਰ ਕੋਈ ਸ਼ਬਦ ਨਹੀਂ ਹੋ ਸਕਦੇ। ਬਹੁਤ ਨੀਚ ਤੇ ਗਿਰੀ ਹਰਕਤ ਕੀਤੀ ਹੈ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨੇ ਚੁੱਪ ਚਪੀਤੇ ਆਪਦੀ ਜਿਹੜੀ ਖੁਸ਼ੀ ਨੂੰ ਗੁਰੂ ਘਰ ਜਾ ਕੇ ਮਨਾ ਕੇ ਅਰਦਾਸ ਕਰ ਲਈ, ਜਿਨ੍ਹਾਂ ਦੀ ਜਿੱਤ ਹਾਸਲ ਹੋਈ ਹੈ। ਚੰਗੀ ਗੱਲ ਹੈ, ਪਰ ਤੂੰ ਇੱਕ ਜਿਹੜਾ ਆਪਣੇ ਆਪ ਨੂੰ ਸਿੱਖ ਆਗੂ ਸਮਝਦਾ ਹੈ, ਸਭ ਤੋਂ ਮਾੜੀ ਤੇ ਦੁਨੀਆ ਦੀ ਇੱਕ ਵੱਡੀ ਲਾਹਨਤ ਆਪਦੇ ਸਿਰ 'ਚ ਪਵਾ ਕੇ ਇਹਨਾਂ ਦਿਨਾਂ 'ਚ ਤੇਰੇ ਖੁਸ਼ੀ ਨਹੀਂ, ਇਹ ਸਮਝ ਲਈ ਵੀ ਤੈਨੂੰ ਕੌਮ ਦੀਆਂ ਸਾਰੀ ਉਮਰ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ।
ਵਾਹਿ ਖਾਲਸਾ, ਵਾਹਿ ਫਤਿਹ।
ਸਾ ਵਾਹਿਗੁਰੂ।